I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਤੁਹਾਡਾ ਸਵਾਗਤ ਹੈ। ਅੱਜ ਆਪਾਂ ਅੱਜ ਗਾਜਰਾਂ ਮਟਰ ਦੀ ਬਣਾਵਾਂਗੇ ਸਬਜ਼ੀ, ਠੀਕ ਹੈ। ਇਹਦੇ ਲਈ ਪਹਿਲਾਂ ਆਪਾਂ ਤੇਲ ਗਰਮ ਕਰਨ ਵਾਸਤੇ ਰੱਖਿਆ ਹੋਇਆ ਸੀ। ਉਹਦੇ ਵਿੱਚ ਪਹਿਲਾਂ ਆਪਾਂ ਪਾ ਲੈਣਾ ਜੀਰਾ। ਜੀਰਾ ਪਾਉਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਲਸਣ, ਜਿਹੜਾ ਕਿ ਆਪਾਂ ਕੱਟ ਕੇ ਪਹਿਲਾਂ ਹੀ ਰੱਖਿਆ ਹੋਇਆ ਸੀਗਾ, ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼, ਹਰੀਆਂ ਮਿਰਚਾਂ ਅਤੇ ਅਦਰਕ, ਇਸ ਤਿੰਨੇ ਚੀਜ਼ਾਂ ਪਾ ਕੇ ਆਪਾਂ ਇਹਨੂੰ ਮਤਲਬ ਬਰਾਊਨ ਕਰ ਲੈਣਾ ਆਪਾਂ। ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਨਮਕ ਪਾ ਲੈਣਾ ਇਹਦੇ ਵਿੱਚ ਕਿ ਛੇਤੀ ਭੁੱਜ ਜਾਣ। ਨਮਕ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਟਮਾਟਰ ਪਾ ਲਾਂਗੇ, ਜਿਹੜੇ ਕਿ ਆਪਾਂ ਬਰੀਕ ਬਰੀਕ ਕੱਟ ਕੇ ਰੱਖ ਲਏ ਸੀਗੇ, ਅਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਪਾ ਲੈਣੇ, ਜਿੱਦਾਂ ਕਿ ਆਪਾਂ ਪਹਿਲਾਂ ਇਹਦੇ ਵਿੱਚ ਪਾ ਲਾਂਗੇ ਹਲਦੀ। ਹਲਦੀ ਪਾ ਲਈ ਆਪਾਂ ਇਹਦੇ ਵਿੱਚ। ਹਲਦੀ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਆਪਣੇ ਸਵਾਦ ਅਨੁਸਾਰ ਲਾਲ ਮਿਰਚਾਂ ਪਾ ਲੈਣੀਆਂ, ਜਿੰਨੀਆਂ ਕਿ ਤੁਸੀਂ ਆਪਾਂ ਨੋਰਮਲੀ ਘਰਾਂ ਦੇ ਵਿੱਚ ਖਾਂਦੇ ਹਾਂ, ਵਰਤਦੇ ਹਾਂ। ਫਿਰ ਇਹਦੇ ਵਿੱਚ ਸੁੱਕੀ ਮੇਥੀ। ਸੁੱਕੀ ਮੇਥੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ ਅਤੇ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਥੋੜ੍ਹਾ ਜਿਹਾ ਆਪਾਂ ਹਿਲਾਉਣ ਤੋਂ ਪਹਿਲਾਂ ਗਰਮ ਮਸਾਲਾ ਪਾ ਲਿਆ ਅਤੇ ਤੁਸੀਂ ਦੇਖੋ ਆਪਣਾ ਮਸਾਲਾ, ਗਰਮ ਮਸਾਲਾ ਪਾ ਲਿਆ ਅਤੇ ਥੋੜ੍ਹਾ ਜਿਹਾ ਆਪਾਂ ਚਾਟ ਮਸਾਲਾ ਪਾ ਲਿਆ ਅਤੇ ਵੇਖੋ ਆਪਣਾ ਮਸਾਲਾ ਬਣ ਕੇ ਤਿਆਰ ਹੋ ਗਿਆ। ਅਤੇ ਹੁਣ ਆਪਾਂ ਇਹਦੇ ਵਿੱਚ ਗਾਜਰਾਂ ਮਟਰ ਪਾ ਲੈਣਾ ਅਤੇ ਗਾਜਰਾਂ ਮਟਰ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਅਤੇ ਆਪਾਂ ਇਹਨੂੰ ਪੰਜ ਦਸ ਮਿੰਟ ਵਾਸਤੇ ਚੰਗੀ ਤਰ੍ਹਾਂ ਨਾਲ ਪਹਿਲਾਂ ਇਹਨੂੰ ਚਾਰੇ ਪਾਸੇ ਹਿਲਾ ਕੇ, ਜਦੋਂ ਕਿ ਆਪਣਾ ਮਸਾਲਾ ਗਾਜਰਾਂ ਅਤੇ ਮਟਰਾਂ ਦੇ ਵਿੱਚ ਮਿਕਸ ਹੋ ਗਿਆ, ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਪੰਜ ਦਸ ਮਿੰਟ ਤੱਕ ਢੱਕ ਕੇ ਰੱਖ ਦੇਣਾ। ਦਸ ਕੁ ਮਿੰਟ ਤੋਂ ਬਾਅਦ ਆਪਾਂ ਇਹਨੂੰ ਚ ਦੇ ਢੱਕਣ ਤੋਂ ਚੱਕ ਕੇ ਦੇਖ ਲੈਣਾ, ਆਪਣੀ ਸਬਜ਼ੀ ਬਣ ਕੇ ਦੇਖੋ ਤਿਆਰ ਹੋ ਗਈ ਆ। ਅਤੇ ਅੱਜ ਦੀ ਵੀਡੀਓ ਦੀ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਅਤੇ ਆਪਣੀਆਂ ਨਵੀਆਂ ਵੀਡੀਓ ਦੇਖਣ ਆਪਣੇ ਚੈਨਲ ਨੂੰ ਫੋਲੋ ਜਰੂਰ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ।